मार्च जा है किस आ, देखो जो फ्लैग मार्च है जिम्मे एस साहब ने दस कि मॉडल कोड ऑफ कंडक्ट लग चुका है तो हूँ इलैक्शन का जो प्रोसैस है नैक्सट मंथ पंजाब के शुरू हो जाएगा तो कोड ऑफ कंडक्ट इस टाइम फोर्स है है एक तो पी साहब ने भी कंपनी हैगी है ਤੇ ਇਹਦਾ ਪਬਲਿਕ ਦੇ ਵਿੱਚ ਇੱਕ ਕੰਫੀਡੈਂਸ ਬਿਲਡਿੰਗ ਮੈਜਰ ਹੈ ਪਬਲਿਕ ਦੇ ਲਈ ਕਿ ਤੁਸੀਂ ਆਪਣਾ ਬਿਨਾ ਕਿਸੇ ਤੋਂ ਡਰੇ ਬਿਨਾ ਕਬਰਾਏ ਤੁਸੀਂ ਆਪਣਾ ਇਲੈਕਸ਼ਨ ਕਰ ਸਕਦੇ ਹੋ ਤੇ ਇਹ ਨਾਲ ਦੀ ਨਾਲ ਇੱਕ ਮੈਸੇਜ ਹੈਗਾ ਹੈ ਕਿ ਉਹ 엘িমੈਂਟਸ ਦੇ ਲਈ ਉਹ ਸ਼ਰਾਰਤੀ ਤੱਤ ਜਿਹੜੇ ਹੈਗੇ ਆ ਜਿਹੜੇ ਕਿ ਇਲੈਕਸ਼ਨ ਦੇ ਵਿੱਚ ਉਹ ਕੋਈ ਹਰੈਸਮੈਂਟ ਲੋਕਾਂ ਦੀ ਕਰਦੇ ਹੈ ਕਿਸੇ ਤਰੀਕੇ ਦਾ ਕੋਈ ਦਬਾਅ ਬਣਾਉਣ ਦੀ ਕੋਸ਼ਿਸ਼ ਕਰਨ ਉਹਨਾਂ ਲਈ ਵੀ ਇੱਕ ਮੈਸੇਜ ਹੈ ਕਿ that we are ready for them ਐਂਡ ਇਸ ਤਰ੍ਹਾਂ ਦੀ ਕੋਈ ਵੀ ਸਮੱਸਿਆ ਇਸ ਇਲੈਕਸ਼ਨ ਦੇ ਵਿੱਚ ਆ ਨਹੀਂ ਦਿੱਤੀ ਜਾਏਗੀ ਫ੍ਰੀ ਐਂਡ ਫੇਅਰ ਇਲੈਕਸ਼ਨ ਕੰਡਕਟ ਕੀਤਾ ਜਾਏਗਾ ਤੇ ਕਿਸੇ ਵੀ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਕੋਈ ਵੀ ਇਸ਼ੂ ਨਹੀਂ ਕ੍ਰੀਏਟ ਹੋਣਾ ਦਿੱਤਾ ਜਾਏਗਾ ਜੋ ਵੀ ਬੰਦਾ ਇਸ ਦੀ ਕੋਸ਼ਿਸ਼ ਕਰੇਗਾ ਉਸ ਤੇ ਕਾਰਵਾਈ ਕੀਤੀ ਜਾਏਗੀ ਉਸ ਤੇ ਪਰਚੇ ਦਰਜ ਕੀਤੇ ਜਾਣਗੇ ਉਹਨੂੰ ਹਿਰਾਸਤ ਚ ਲਿਆ ਜਾਏਗਾ ਇਸ ਕਰ ਇਸ ਲਈ ਮੇਰਾ ਇਹ ਮੈਸੇਜ ਹੈ ਸਾਰਿਆਂ ਨੂੰ ਕਿ ਜੋ ਵੀ ਹੈਗੇ ਇਸ ਚੀਜ਼ ਦੇ ਵਿੱਚ ਉਹ ਆਪਣਾ ਇਹੋ ਜਿਹਾ ਕਿਸੇ ਵੀ ਚੀਜ਼ਾਂ ਤੋਂ ਬਚਨ ਤੇ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਕਿਸੇ ਤੋਂ ਬਿਨਾਂ ਡਰੇ ਕਿਸੇ ਦੇ ਵੀ ਲੋਭ ਚਾਏ ਬਿਨਾਂ ਆਪਣਾ ਜਿਹੜਾ ਵੋਟ ਹੈ ਵੋਟ ਦਾ ਹੱਕ ਹੈ ਜਿਹੜਾ ਉਸ ਦਾ ਇਸਤੇਮਾਲ ਵੱਧ ਚੜ ਕੇ ਕਰਨ ਸਰ ਨਵੇਂ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿਈ ਕਈ ਲੋਕ ਜਿਹੜੇ ਵੋਟ ਨਹੀਂ ਪਾਉਂਦੇ ਆ ਉਹਨਾਂ ਨੂੰ ਕੀ ਸੇਵਾ ਦੇਖੋ ਅਸੀਂ ਹਰ ਤਰ੍ਹਾਂ ਦੀ ਜਿਹੜੀ categories ਆਫ ਵੋਟਰਸ ਹੈਗੀਆਂ ਜਿਵੇਂ ਕਿ ਨਵੇਂ ਵੋਟਰ ਬਣੇ ਆ ਜਿਹੜੇ ਇਸ ਵਾਰੀ ਪਹਿਲੀ ਵਾਰ ਵੋਟ ਪਾਣਗੇ 18 ਤੋਂ 19 ਸਾਲ ਦੇ ਜਿਹੜੇ ਬਜ਼ੁਰਗ ਹੈਗੇ ਜਿਹੜੇ ਪੀ ਡਬਲਯੂ ਡੀਜ਼ ਹੈਗੇ ਅਸੀਂ ਹਰ ਇੱਕ ਵਰਗ ਤੱਕ ਰੀਚ ਆਊਟ ਕਰਾਂਗੇ ਜਿਵੇਂ ਕਿ ਫੋਰ ਐਗਜ਼ਾਮਪਲ ਬੱਚੇ ਹੈਗੇ ਆ 18 ਤੋਂ 19 ਦੇ ਮੇਜਰਲੀ ਕਾਲਜੇਸ ਦੇ ਵਿੱਚ ਪੜ੍ਹਦੇ ਹੁੰਦੇ ਆ ਅਸੀਂ ਕਾਲਜੇਸ ਦੇ ਵਿੱਚ ਰੀਚ ਆਊਟ ਕਰ ਰਹੇ ਆ ਉਸ ਤੋਂ ਇਲਾਵਾ ਜਿਹੜੇ ਵੀ 올ਡੇਜ ਪਰਸਨਸ ਹੈਗੇ ਹੈ ਜਿਹੜੇ ਕਿ 85 ਅਬਵ ਤੇ ਜਿਹੜੇ ਪੀ ਡਬਲਯੂ ਡੀ ਸਨ ਉਹਨਾਂ ਨੂੰ ਤਾਂ ਅਸੀਂ ਹੋਮ ਤੋਂ VOTING ਦੀ ਫੈਸਿਲਿਟੀ ਪ੍ਰੋਵਾਈਡ ਕਰ ਰਹੇ ਹਾਂ ਉਹਨਾਂ ਨੂੰ ਟੀਮ ਆ ਕੇ ਉਹਨਾਂ ਦਾ ਉੱਥੇ ਹੀ ਯੂ ਨੋ ਵੋਟ ਦੀ ਵੋਟ ਉੱਥੇ ਪੁਆਏਗੀ ਤੇ ਹਰ ਤਰ੍ਹਾਂ ਦਾ ਜਿਹੜਾ ਵੀ ਤਬਕਾ ਹੈਗਾ ਉਸਨੇ ਉਸ ਨੂੰ ਰੀਚ ਆਊਟ ਕਰਾਂਗੇ ਤੇ ਜਿਹੜੇ ਵੀ ਪੂਲਿੰਗ ਬੂਥ ਸੀਗੇ ਜਿਨ੍ਹਾਂ ਦੇ ਵਿੱਚ VOTING ਪਰਸੈਂਟੇਜ ਘਟ ਰਹੀ ਹੈ ਪਿਛਲੇ ਕੁਝ ਇਲੈਕਸ਼ਨਾਂ ਤੋਂ ਅਸੀਂ ਉਹਨਾਂ ਤੇ ਸਪੈਸ਼ਲ ਫੋਕਸ ਕਰ ਰਹੇ ਹਾਂ ਉਹਨਾਂ ਦਾ ਅਸੀਂ ਇੱਕ ਐਕਸ਼ਨ ਪਲਾਨ ਬਣਾਇਆ ਹੈ ਉਹਨਾਂ ਨੂੰ ਇੱਕ ਇੱਕ VOTER ਤੱਕ ਅਸੀਂ ਰੀਚ ਆਊਟ ਕਰਕੇ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਤੁਸੀਂ ਪਲੀਜ਼ ਆ ਕੇ ਆਪਣਾ ਜਿਹੜਾ ਹੱਕ ਹੈ ਤੁਹਾਡਾ ਕਿ ਸਰਕਾਰ ਬਣਾਉਣਾ ਸਾਡੇ ਸਾਰਿਆਂ ਦਾ ਹੱਕ ਹੈ ਤੇ ਇਹ ਹੱਕ ਤੁਸੀਂ ਆਪਣਾ ਪਲੀਜ਼ ਐਕਸਰਸਾਈਜ਼ ਕਰੋ। ਇਹ ਵਿਸ਼ੇ ਸਰਵੈਂਟ ਫਲੈਗ ਮਾਰਚ निकाला ਜਾ ਰਿਹਾ ਹੈ ਕਿਹਨਾਂ ਤੇ। ਇਹ ਬੇਸਿਕਲੀ ਅ ਇਨ ਦਾ ਪਰਸਨਸ ਆਬ ਜਿਹੜਾ ਮਾਡਲ ਕੋਡ ਆਫ ਕੰਡਕਟ ਇਨ ਪਲੇਸ ਹੈ ਜਿਹੜੇ ਹੋਣ ਵਾਲੇ ਇਲੈਕਸ਼ਨ ਹੈ ਉਹਨਾਂ ਨੂੰ ਫ੍ਰੀ ਐਂਡ ਫੇਅਰ ਤਰੀਕੇ ਨਾਲ ਕਰਾਉਣ ਦੇ ਸੰਬੰਧ ਦੇ ਵਿੱਚ ਇਹ ਅੱਜ ਇੱਥੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੀ ਆਏ ਹੋਏ ਨੇ। ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਹਦੇ ਵਿੱਚ ਕਰੀਬਨ 110 ਜਿਹੜੇ ਸਾਡੇ ਮੁਲਾਜ਼ਮ ਹੈ ਉਹਨਾਂ ਦੀ ਸ਼ਮੂਲੀਅਤ ਹੈ। ਐਂਡ ਥਿਸ ਆਲਸੋ ਇਨਕਲੂਡਸ ਜਿਹੜਾ ਸਾਡੇ ਕੋਲ ਸੀਐਪੀਐਫ ਦਾ ਇੱਕ ਕੰਪੋਨੈਂਟ ਆਇਆ ਹੈ ਉਹ ਵੀ ਇਹਦੇ ਵਿੱਚ ਨਾਲ ਹੈ ਇਹਦੇ ਵਿੱਚ ਇੱਕ ਲੇਡੀ ਕੰਪੋਨੈਂਟ ਵੀ ਹੈ ਤਾਂ ਆਪਣਾ ਆਈਡੀਆ ਇਹਦੇ ਵਿੱਚ ਇਹ ਹੈ ਕਿ ਇੱਥੇ ਜਿਹੜੇ ਸ਼ਹਿਰ ਦੇ ਵਿੱਚ ਜਿਹੜੀ ਇਹ ਇੰਟਰਨਲ ਏਰੀਆ ਹੈ ਉਹਦੇ ਵਿੱਚ ਆਪਾਂ ਇਹ ਕੱਢੀਏ ਐਂਡ ਇਹਦੇ ਨਾਲ ਜਿਹੜਾ ਇੱਕ ਕੰਫੀਡੈਂਸ ਬਿਲਡਿੰਗ ਮੈਜ਼ਰ ਹੈ ਪੁਲਿਸ ਵੱਲੋਂ ਐਂਡ ਇਹ ਸੁਨੇਹਾ ਦੇ ਦਈਏ ਕਿ ਅਸੀਂ ਜਿਹੜਾ ਪੁਲਸ ਹੈ ਲੋਕਾਂ ਦੇ ਨਾਲ ਹੈ ਐਂਡ ਲੋਕ ਵੀ ਦੇ ਕੈਨ ਕਮ ਦੇ ਕੈਨ ਟਰਸਟ ਅਸ ਐਂਡ ਇਹ ਜਿਹੜਾ ਇਲੈਕਸ਼ਨ ਆਪਾਂ ਫ੍ਰੀ ਐਂਡ ਫੇਅਰ ਤਰੀਕੇ ਨਾਲ ਕਰਾਈਏ ਸਰ ਇੰਟਰ ਸਟੇਟ ਨਾਕੇ ਦਾ ਕੀ ਪੋਜੀਸ਼ਨ ਹੈ ਜਿੰਨੀ ਕਿ ਫੌਸਦ ਹੈਗੀ ਹੈ ਇੰਟਰ ਸਟੇਟ ਨਾਕੇ ਆਰ ਐਨ ਪਲੇਸ ਇਹਦੇ ਵਿੱਚ ਇਲੈਕਸ਼ਨ ਦੇ ਲਾਗੇ ਛਾਕੇ ਕਰੀਬਨ 23 24 ਸਾਡੇ ਇੰਟਰ ਸਟੇਟ ਨਾਕੇ ਲੱਗ ਜਾਂਦੇ ਕਰੀਬਨ 10 ਐਸ ਆਫ ਨਾਊ ਚੱਲਦੇ ਪਏ which shared them with the, the states of himachal pradesh and uh, j and k ਤਾਂ ਕਰੀਬਨ 10 ਜਿਹੜੇ ਹੈਗੇ ਨੇ ਹੁਣ ਆਪਰੇਸ਼ਨਲ ਹੈਗੇ ਨੇ